ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੌਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ। ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਜਿਹੜੇ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਸੂਟ ਹੈ ਜਿਹੜੇ 100% ਕਾਟਨ ਦੇ ਰਹਿਣਗੇ ਤੇ ਉਹਨਾਂ ਦੇ ਉੱਪਰ ਨਾ ਤੁਹਾਨੂੰ ਬੈਕ ਸਾਈਡ, ਫਰੰਟ ਸਾਈਡ ਤੇ ਬਾਜੂ ਤੇ ਚੌਕ ਕੱਟ ਵਰਕ ਮਿਲੂਗਾ। ਜਿਹੜੇ ਸੂਟਾਂ ਤੇ ਫਰੰਟ ਸਾਈਡ, ਬੈਕ ਸਾਈਡ ਔਰ ਚੌਕ, ਬਾਜੂ ਤੇ ਕੱਟ ਵਰਕ ਹੈ, ਉਹਨਾਂ ਦੀ ਪ੍ਰਾਈਸ ਰਹੂਗੀ 899 ਰੁਪਏ, ਠੀਕ ਹੈ ਜੀ। ਤੇ ਜਿਨ੍ਹਾਂ ਦੇ ਸਿਰਫ ਘੇਰੇ ਘੇਰੇ ਤੇ ਕੱਟ ਵਰਕ ਮਿਲੂਗਾ, ਉਹਨਾਂ ਦੀ ਪ੍ਰਾਈਸ ਰਹੂਗੀ 800 ਰੁਪਏ। ਲਓ, ਪਹਿਲਾਂ ਮੈਂ ਤੁਹਾਨੂੰ ਜਿਹੜਾ ਸੂਟ ਦਿਖਾ ਰਹੀ ਹਾਂ, ਉਹਦਾ ਸਿਰਫ ਘੇਰੇ ਤੇ ਤੁਹਾਨੂੰ ਇਹ ਵਾਲਾ ਕੱਟ ਵਰਕ ਮਿਲੂਗਾ, ਠੀਕ ਹੈ ਜੀ। ਤੇ ਕੱਟ ਵਰਕ ਮੈਂ ਨਾਪ ਦਿੰਨੀ ਆ, ਜੇ ਇੰਚੀ ਟੇਪ ਲੱਭ ਗਿਆ ਤਾਂ। ਲਓ ਜੀ, ਸੌਖਾ ਹੀ ਲੱਭ ਗਿਆ ਇਹ ਤਾਂ।
ਰੱਖਿਆ ਹੋਇਆ।
ਲਓ, 30 ਤੱਕ ਕੱਟ ਵਰਕ ਹੋਇਆ, ਵਾਧੂ ਹੈ ਜੀ ਕੱਟ ਵਰਕ ਤਾਂ। ਇਸ ਤੋਂ ਜ਼ਿਆਦਾ ਤਾਂ ਮੈਨੂੰ ਲੱਗਦਾ ਘੇਰਾ ਘੱਟ ਹੀ ਹੋਊ ਕਿਸੇ ਦਾ। ਇਹ ਹੈਗਾ ਜੀ ਬਾਜੂ ਦਾ ਕੱਟ ਵਰਕ ਤੇ ਕਾਟਨ, ਬਿਲਕੁਲ ਕਾਟਨ ਰਹੂਗੀ, ਬਿਲਕੁਲ ਕਾਟਨ ਆ। ਤੁਸੀਂ ਨੇੜੇ ਕਰਕੇ ਦੇਖ ਲਓ, ਕੋਈ ਲਾਈਨਿੰਗ ਦੀ ਲੋੜ ਨਹੀਂ। ਨੇੜੇ ਆ ਕੇ ਕਲਰ ਫਰਕ ਪੈ ਜਾਂਦਾ ਹੈ। ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਕੋਈ ਸੀ ਥਰੂ ਨਹੀਂ ਹੈਗਾ। ਆਰਾਮ ਨਾਲ ਗਰਮੀਆਂ 'ਚ ਪਾਇਓ ਤੇ ਹੰਡਾਇਓ, ਠੀਕ ਹੈ ਜੀ। ਪੂਰਾ ਸੂਟ
ਆ ਸਹੀ ਰੇਟ ਹੈ, ਆ ਸਹੀ ਆ ਗਿਆ, ਰੰਗ ਸਹੀ ਹੈ।
ਕਲਰ ਤੁਸੀਂ ਸਹੀ ਦੇਖ ਰਹੇ ਹੋ।
ਜਮਾ ਸਹੀ ਹੈ।
ਹਲਕਾ ਜਿਹਾ ਗ੍ਰੀਨ ਦਾ ਟੱਚ ਵਿੱਚ ਪਿਸਤਾ ਜਿਹਾ ਕਲਰ ਹੈਗਾ ਤੇ ਪ੍ਰਾਈਸ ਰਹੂਗੀ ਇਹਦੀ 800 ਰੁਪਏ। ਬਾਜੂ ਤੇ ਕੱਟ ਵਰਕ ਔਰ ਘੇਰੇ ਤੇ ਕੱਟ ਵਰਕ, ਘੇਰਾ ਮਿਲੂਗਾ 30। ਲਓ ਜੀ, ਅਗਲਾ ਸੂਟ ਦੇਖੋ, ਇਹ ਹੈਗੀ ਹੈ ਜੀ ਸ਼ਰਟ। ਲਓ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜਿਹਦੇ ਕਾਫੀ ਸਾਰਾ ਕੱਟ ਵਰਕ ਹੈ। ਚੌਕ ਤੁਸੀਂ ਆਪਣਾ ਨਾ ਘੇਰਾ ਵਗੈਰਾ ਦੇਖ ਕੇ ਨੋਟ ਕਰ ਲਿਓ, ਉਸ ਹਿਸਾਬ ਨਾਲ ਸੂਟ ਬਾਈ ਕਰਨਾ ਤੁਸੀਂ, ਠੀਕ ਹੈ ਜੀ। ਮੈਂ ਤੁਹਾਨੂੰ ਦਿਖਾਉਣੀ ਆ। ਲਓ, ਘੇਰਾ ਦੇਖ ਲਓ, ਘੇਰਾ ਦੇਖੋ ਜੀ, ਇਹਦਾ ਮਿਲੂਗਾ ਤੁਹਾਨੂੰ 21, ਠੀਕ ਹੈ ਜੀ। ਇਹ ਹੋ ਗਈ ਇਹਦੀ ਫਰੰਟ ਸਾਈਡ, ਰੈੱਡ ਦੇ ਵਿੱਚ ਵਾਈਟ ਦਾ ਪ੍ਰਿੰਟ ਹੈ ਔਰ ਜਿਹੜਾ ਕੱਟ ਵਰਕ ਹੋਇਆ ਹੈ, ਰੈੱਡ, ਗਾਜਰੀ ਜਿਹਾ ਰੈੱਡ ਹੈ।
ਹਾਂ।
ਆ ਲਓ ਜੀ, ਇਹ ਵਾਲਾ ਵਿੱਚ ਜਰੀ ਦਾ ਵੀ ਥੋੜਾ ਥੋੜਾ ਵਿੱਚ ਵਰਕ ਹੈ, ਕੱਟ ਵਰਕ ਖਾਸਾ ਹੋਇਆ ਹੋਇਆ, ਠੀਕ ਹੈ। ਤੇ ਇਹਦੇ ਤੁਹਾਨੂੰ ਬੈਕ ਸਾਈਡ ਤੇ ਵੀ ਮਿਲੂਗਾ ਇਹ ਵਾਲਾ ਕੱਟ ਵਰਕ। ਲਓ, ਚੌਕਾਂ ਤੇ ਦੋਨਾਂ ਤੇ, ਫਰੰਟ ਬੈਕ ਘੇਰੇ ਤੇ, ਔਰ ਇਹ ਹੈਗੀ ਇਹਦੀ ਬਾਜੂ, ਠੀਕ ਹੈ ਜੀ। 2.5 ਮੀਟਰ ਦਾ ਪੀਸ ਰਹੂਗਾ, pure cotton ਦੇ ਵਿੱਚ ਰਹੂਗਾ ਤੇ ਇਹ ਰਹੂਗੀ ਜੀ ਇਹਦੀ ਸਲਵਾਰ।
ਠੀਕ ਹੈ ਜੀ, ਤੇ ਪ੍ਰਾਈਸ ਇਹਦੀ ਰਹੂਗੀ 899 ਰੁਪਏ।
ਲਾਲ ਨਹੀਂ ਇਹ, ਲਾਲ ਹਾਂ, ਗਾਜਰੀ ਜਿਹੇ ਰੰਗ ਚ ਆਉਂਦਾ ਹੈ।
ਪਿਓਰ ਰੈੱਡ ਨਹੀਂ ਹੈਗਾ ਜੀ, ਥੋੜਾ ਜਿਹਾ ਗਾਜਰੀ ਜਿਹਾ, ਗਾਜਰੀ ਜਿਹਾ। ਤੇ ਨੈਕਸਟ ਦੇਖੋ, ਲਓ, ਪੀਚ ਕਲਰ ਹੈਗਾ ਇਹਦਾ।
ਇਹ ਜਮਾਂ ਰੰਗ ਸਹੀ ਆ।
ਬਿਲਕੁਲ ਸਹੀ ਆ ਰਿਹਾ ਕਲਰ, ਬੀਬੀ ਨੇ ਦੱਸਤਾ ਤੁਹਾਨੂੰ। ਠੀਕ ਹੈ ਜੀ, ਘੇਰਾ ਸੇਮ ਹੀ ਰਹੂਗਾ, ਜਿੰਨਾ ਘੇਰਾ ਮੈਂ ਪਹਿਲੇ ਦਾ ਕਿਹਾ ਸੀ ਉਹੀ ਘੇਰਾ ਇਹਦਾ ਰਹੂਗਾ।
ਵੇਖ ਲੈ,
21 ਘੇਰਾ ਹੋਊਗਾ। ਨਹੀਂ, ਮੈਂ ਦੱਸਦਾ, ਸਾਰਿਆਂ ਦਾ ਸੇਮ ਹੀ ਘੇਰਾ ਹੈ,
ਲੱਗਦਾ ਤੇ ਐਵੇਂ ਹੀ ਆ।
ਸੇਮ ਹੀ ਘੇਰਾ ਜੀ। 21, 0.75 ਘੇਰਾ ਰਹੂਗਾ ਇਹਦਾ। ਤੇ ਬਾਕੀ ਬਾਜੂ ਤੇ ਵੀ ਰਹੂ, ਚੌਕਾਂ ਤੇ ਵੀ ਰਹੂ, ਬੈਕ ਸਾਈਡ ਵੀ, ਫਰੰਟ ਸਾਈਡ ਵੀ। ਤੇ ਪ੍ਰਾਈਸ 899। ਤੇ ਇਹ ਰਹੂਗੀ ਜੀ ਇਹਦੀ ਸਲਵਾਰ, ਇਹ ਵਾਲਾ ਪ੍ਰਿੰਟ ਸਲਵਾਰ। ਠੀਕ ਹੈ, ਅਗਲਾ ਦੇਖੋ। ਲਓ, ਜਦੋਂ ਇਹਨਾਂ ਤੇ ਕੱਟ ਵਰਕ ਹੁੰਦਾ ਨਾ, ਉਦੋਂ ਥੋੜੇ ਜਿਹੇ ਵੱਟ ਪੈ ਜਾਂਦੇ ਆ ਇਹਨਾਂ 'ਚ। ਲਓ, ਫਰੰਟ ਸਾਈਡ ਤੇ ਬੈਕ ਸਾਈਡ ਉਦਾਂ ਹੀ 21 ਘੇਰਾ ਮਿਲੂਗਾ। ਠੀਕ ਹੈ ਜੀ, ਪੈਰਟ ਐਂਡ ਵਾਈਟ ਕਲਰ ਹੈਗਾ, ਪੈਰਟ ਵੀ ਨਹੀਂ, ਮਹਿੰਦੀ ਪੈਰਟ ਜਿਹਾ ਕਲਰ ਹੈ। 100% ਕਾਟਨ ਮਿਲੂਗੀ। ਠੀਕ ਹੈ ਜੀ, ਇਹ ਹੈਗੀ ਇਹਦੀ ਬਾਜੂ। ਬੈਕ ਸਾਈਡ ਤੇ ਫਰੰਟ ਸਾਈਡ ਦੋਨੇ ਪਾਸੇ ਮਿਲੂਗਾ ਤੁਹਾਨੂੰ ਕੱਟ ਵਰਕ। ਤੇ ਇਹ ਮਿਲੂਗੀ ਇਹਦੇ ਨਾਲ ਸਲਵਾਰ। ਠੀਕ ਹੈ ਜੀ, ਤੇ ਅਗਲਾ ਸੂਟ ਆ ਲਓ, ਇਹਨਾਂ ਦੇ ਨਾਲ ਦੇ ਪ੍ਰਿੰਟ ਹੈ। ਉਸੇ ਤਰ੍ਹਾਂ ਹੀ ਤੁਹਾਨੂੰ ਇਹਦੇ ਤੇ back side, front side cut work ਮਿਲਣਾ ਹੈ। ਇਹ ਵਾਲਾ ਕਾਫੀ ਕਾਫੀ ਕੱਟ ਵਰਕ ਹੈ ਜੀ, ਤੇ ਉਹਦੇ ਅਕੋਰਡਿੰਗਲੀ ਪ੍ਰਾਈਸ ਕੁਝ ਵੀ ਨਹੀਂ ਹੈਗੀ। ਤੇ ਇਹ ਹੈਗੀ ਇਹਦੀ ਸਲਵਾਰ। ਠੀਕ ਹੈ, ਪ੍ਰਾਈਸ 899 ਰੁਪਏ। ਅਗਲਾ ਦੇਖ ਲਓ, ਸੇਮ ਹੀ ਹੈ, ਕਲਰ ਫਰਕ ਹੈ, ਪ੍ਰਿੰਟ ਫਰਕ ਹੈ। ਇਹਦੇ ਨਾਲ ਦਾ ਮਹਿੰਦੀ ਦੇਖਿਆ ਤੁਸੀਂ, ਮਹਿੰਦੀ ਪੈਰਟ ਜਿਹਾ, ਇਹ ਵਾਲਾ ਆ ਲਓ।
ਉਹ ਨਹੀਂ, ਮੈਨੂੰ ਵੱਧ ਲੱਗਦਾ।
ਉਹ ਨਹੀਂ ਹੈ, 21 ਹੈ।
ਅੱਛਾ,
ਲਓ ਜੀ, 21 ਹੋਈ ਹੈ ਘੇਰਾ।
ਬਸ ਇੱਕ ਹੀ ਆ।
ਤੇ ਬੈਕ ਸਾਈਡ ਤੇ ਵੀ ਮਿਲੂਗਾ ਤੁਹਾਨੂੰ ਕੱਟ ਵਰਕ ਉਦਾਂ ਹੀ। ਠੀਕ ਹੈ, ਤੇ ਬਾਜੂ ਤੇ ਵੀ ਮਿਲੂਗਾ।
ਹੂੰ
ਤੇ ਇਹ ਰਹੂਗੀ ਇਹਦੇ ਨਾਲ ਸਲਵਾਰ। ਠੀਕ ਹੈ ਜੀ, ਬਹੁਤ ਸੋਹਣੇ ਲੱਗਦੇ ਆ ਇਹ ਜਿਹੇ ਸੂਟ ਗਰਮੀਆਂ 'ਚ, ਕਿਉਂਕਿ ਜ਼ਿਆਦਾ ਵਰਕ ਵਾਲੇ ਸੂਟ ਪਾਏ ਨਹੀਂ ਜਾਂਦੇ ਗਰਮੀ 'ਚ। ਲਓ ਜੀ, ਅਗਲਾ ਦੇਖੋ, ਮਿੱਠਾ ਪੀਲਾ।
ਹੂੰ
ਇਹਦੇ ਵੀ ਉਸੇ ਤਰ੍ਹਾਂ ਹੀ ਤੁਹਾਨੂੰ ਫਰੰਟ ਸਾਈਡ ਮਿਲੂਗੀ, ਬੈਕ ਸਾਈਡ ਮਿਲੂਗੀ ਤੇ ਬਾਜੂ।
ਹੂੰ
ਠੀਕ ਹੈ ਜੀ, ਲਓ, ਇਹ ਹੈਗੀ ਇਹਦੀ ਸਲਵਾਰ, ਪ੍ਰਾਈਸ 899। ਲਓ ਜੀ, ਅਗਲਾ ਸੂਟ ਦੇਖੋ। ਤੁਸੀਂ ਇਗਨੋਰ ਕਰਿਓ ਵਾਲ ਬੁਲ, ਕਿਉਂਕਿ ਇਹ ਕੱਟ ਵਰਕ ਕਰਦੇ ਆ ਨਾ ਜਦੋਂ, ਉਦੋਂ ਇਦਾਂ ਹੋ ਜਾਂਦੇ ਨੇ। ਤੇ ਲਓ ਜੀ, ਦੇਖੋ, ਕੱਟ ਵਰਕ ਦੇਖ ਲਓ।
ਕਾਟਨ ਬਹੁਤ ਫਾਈਨ ਹੈ, ਐਨ ਮਲਾਈ ਵਰਗੀ ਪਈ ਹੈ ਕਾਟਨ। ਫਰੰਟ, ਬੈਕ ਤੇ ਬਾਜੂ, ਇਹ ਆਲ ਓਵਰ ਦੇ ਵਿੱਚ ਸੂਟ ਮਿਲੂਗਾ ਜੀ ਤੁਹਾਨੂੰ। ਇਹ ਬਾਜੂ ਇਹਦੀ, ਠੀਕ ਹੈ ਜੀ। ਆਲ ਓਵਰ ਸੂਟ ਹੈ 899 ਚ। ਇਹਦੇ ਚ ਕਲਰ ਦੇਖ ਲਓ, ਇਹ ਵਾਲਾ ਕਲਰ ਇੱਕ ਇਹਦੇ ਚ, ਉਦਾਂ ਹੀ ਤੁਹਾਨੂੰ ਬੈਕ, ਫਰੰਟ ਤੇ ਬਾਜੂ ਇਦਾਂ ਹੀ ਕੱਟ ਵਰਕ ਮਿਲੂਗਾ, ਠੀਕ ਹੈ। ਇਹ ਵਾਲਾ ਪ੍ਰਿੰਟ ਰਹੂਗਾ, ਆਲ ਓਵਰ ਦੇ ਵਿੱਚ ਸੂਟ ਮਿਲੂਗਾ। ਕਲਰ ਸਹੀ ਦੇਖ ਰਹੇ ਹੋ ਤੁਸੀਂ, ਫਰੋਜ਼ੀ ਕਲਰ। ਅਗਲਾ ਦੇਖੋ, ਇਹ ਵਾਲਾ ਕਲਰ, ਬੈਕ ਫਰੰਟ ਸੇਮ ਤੁਹਾਨੂੰ ਕੱਟ ਵਰਕ ਮਿਲੂਗਾ। ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਨੀ ਆ। ਆ ਲਓ, ਇਹ ਵਾਲਾ ਕੱਟ ਵਰਕ ਹੈ, ਠੀਕ ਹੈ ਜੀ। ਬੈਕ ਤੇ, ਫਰੰਟ ਤੇ ਔਰ ਬਾਜੂ ਤੇ 899 ਚ। ਇੱਕ ਕਲਰ ਤੁਹਾਨੂੰ ਹੋਰ ਮਿਲ ਜੂਗਾ ਇਹਦੇ ਚ, ਇਹ ਵਾਲਾ, ਕਿਉਂਕਿ ਇਹ ਅਸੀਂ ਸੈਟਿੰਗ ਕਰਨੀ ਹੈ ਇਹਨਾਂ ਦੀ, ਹਜੇ ਹੋ ਕੇ ਆਏ ਨੇ ਕੱਟ ਵਰਕ ਤਾਂ ਵੱਟ ਪੈ ਗਈ ਬਹੁਤ। ਠੀਕ ਹੈ ਜੀ। ਲਓ, ਕਲਰ ਬਹੁਤ ਸੋਹਣਾ ਮਸਟਰਡ ਤੇ ਕੱਟ ਵਰਕ ਹੋਇਆ ਹੋਇਆ 899 ਚ। ਇੱਕ ਸੂਟ ਹੋਰ ਦਿਖਾ ਦਾਂ ਆ, ਇਹਦੇ ਨਾਲ ਦੇ ਪਹਿਲਾਂ ਤੁਸੀਂ ਦੇਖ ਚੁੱਕੇ ਹੋ। ਆ ਲਓ, ਥੋੜਾ ਜਿਹਾ ਪਿਸਤਾ ਜਿਹਾ ਕਲਰ ਹੈ, ਸ਼ਾਇਦ ਪਹਿਲਾਂ ਦੇਖ ਲਿਆ ਇੱਕ ਇਹਦੇ ਨਾਲ ਦਾ।
ਮੈਨੂੰ ਲੱਗਦਾ ਸੀਗਾ।
ਚਲੋ ਦੁਬਾਰਾ ਦਿਖਾ ਦਿੰਨੇ ਆ।
ਚੱਲ ਕੋਈ।
ਲਓ ਜੀ, ਇਹ ਆ ਲਓ, ਠੀਕ ਹੈ। ਪ੍ਰਾਈਸ ਰਹੂਗੀ 899। ਲਓ ਜੀ, ਅਗਲਾ ਦੇਖੋ। ਆ ਲਓ, ਇਹਦਾ ਬੈਕ ਸਾਈਡ ਨਹੀਂ ਹੈਗਾ ਜੀ ਘੇਰਾ, ਸਿਰਫ ਫਰੰਟ ਸਾਈਡ ਆ ਔਰ ਇੱਕ ਹੀ ਘੇਰਾ ਹੈ। ਕਿ ਹੈਗਾ ਬੈਕ? ਹੈਗਾ।
ਹੈਗਾ, ਹੈਗਾ।
ਲਓ ਜੀ, ਬੈਕ, ਫਰੰਟ, ਬਾਜੂ ਉਸੇ ਤਰ੍ਹਾਂ ਹੀ ਹੈ ਜਿੱਦਾਂ ਤੁਸੀਂ ਪਹਿਲਾਂ ਦੇਖ ਲਏ। ਔਰ ਵਾਈਟ ਯੈਲੋ ਦਾ ਜਿਹੜਾ ਕੰਟਰਾਸਟ ਹੈ, ਗਰਮੀਆਂ ਦੇ ਲਈ ਬਹੁਤ ਸੂਦਿੰਗ ਹੁੰਦਾ। ਇਹ ਹੈਗੀ ਹੈ ਜੀ ਇਹਦੀ ਸਲਵਾਰ ਤੇ ਪ੍ਰਾਈਸ 899 ਰੁਪਏ। ਲਓ ਜੀ, ਅਗਲਾ ਦੇਖੋ ਹੁਣ। ਲਓ, ਡਾਟਸ ਵਾਲੇ ਸੂਟ ਨੇ। ਇਹ ਵਾਲਾ ਸ਼ਰਟ ਹੈ, ਜਿਹੜਾ ਮਰਜ਼ੀ ਸ਼ਰਟ ਕਰ ਲਿਓ, ਵੈਸੇ ਸਾਡਾ ਇਹ ਸ਼ਰਟ ਹੈ ਔਰ ਇਹ ਹੈਗੀ ਹੈ ਸਲਵਾਰ ਇਹਦੀ।
ਤੁਸੀਂ ਜੇ ਮਰਜ਼ੀ ਬਣਾ ਲਓ।
ਠੀਕ ਹੈ, ਤੁਸੀਂ ਜਿਵੇਂ ਮਰਜ਼ੀ ਬਣਾ ਲਿਓ। ਇਹ ਵਾਲੀ ਸਲਵਾਰ ਜਦੋਂ ਇਹ ਬਣ ਜਾਂਦੀਆਂ ਨੇ ਨਾ ਜੀ ਸਲਵਾਰਾਂ, ਬਿਲਕੁਲ ਸੀ ਥਰੂ ਨਹੀਂ ਰਹਿੰਦੀਆਂ ਹੈਗੀਆਂ ਫਿਰ ਪਾਏ ਤੋਂ। 100% ਕਾਟਨ ਮਿਲੂਗੀ ਤੇ ਇਹ ਰਹੂਗੀ ਇਹਦੇ ਨਾਲ ਸ਼ਰਟ, ਠੀਕ ਹੈ। ਬੇਸ ਦੇ ਨਾਲ ਦੇ ਡਾਟਸ ਲੱਗੇ ਹੋਏ ਨੇ ਤੇ ਇਹਨਾਂ ਦੀ ਪ੍ਰਾਈਸ ਹੈ ਜਿਹੜੀ ਉਹ 650 ਰਹੂਗੀ। ਤੇ ਅਗਲਾ ਦੇਖੋ, ਲਓ, ਇਹਦੇ ਨਾਲ ਵਾਈਟ ਸਲਵਾਰ ਹੈ, ਬਹੁਤ ਪਿਆਰਾ ਲੱਗਦਾ ਗਰਮੀਆਂ ਦੇ ਵਿੱਚ ਪਾਉਣ ਲਈ। ਆਹ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਪ੍ਰਾਈਸ 650। ਬਿਲਕੁਲ ਅੱਜ ਤੁਹਾਨੂੰ ਨਵੀਂ ਚੀਜ਼ ਲਿਆ ਕੇ ਦਿਖਾਈ ਹੈ। ਗਾਜਰੀ, ਗਾਜਰੀ ਦੇ ਵਿੱਚ ਵਾਈਟ ਡਾਟਸ ਤੇ ਵਾਈਟ ਸਲਵਾਰ, ਠੀਕ ਹੈ। ਸਲਵਾਰ ਆ ਜਿਹੜੀ ਉਹ ਕੋਈ ਸੀ ਥਰੂ ਨਹੀਂ ਹੈਗੀ, ਬਹੁਤ ਵਧੀਆ ਹੈ। ਕਾਟਨ ਬੜੀ ਸੋਹਣੀ ਹੈ ਸਲਵਾਰ ਦੀ, ਐ ਨਹੀਂ ਹੈਗੀ ਕਿ ਮਰੀਜੀ ਹੈ, ਹਾਂ ਮਰੀਜੀ ਨਹੀਂ ਹੈਗੀ।
ਹਾਂ, ਸੋਹਣੀ ਬਹੁਤ ਹੈ।
ਤੇ ਪ੍ਰਾਈਸ ਹੈਗੀ ਹੈ 650। ਲਓ ਜੀ, ਬਲੈਕ ਦੇ ਨਾਲ ਰੈੱਡ ਸਲਵਾਰ, ਬੜੇ ਪਿਆਰੇ ਲੱਗਦੇ ਨੇ ਇਹੋ ਜਿਹੇ ਕਲਰ ਜਿਹੇ ਨਾ, ਬਾਹਲੇ ਸੋਹਣੇ ਲੱਗਦੇ ਹੁੰਦੇ ਆ ਇਹ ਗਰਮੀਆਂ 'ਚ ਪਾਉਣ ਲਈ। ਤੇ ਇਹਦੇ ਨਾਲ ਰੈੱਡ ਸਲਵਾਰ ਹੈ। ਲਓ ਜੀ, ਇਹ ਵਾਲੀ ਹੈਗੀ ਹੈ ਸ਼ਰਟ, ਬੜਾ ਪਿਆਰਾ ਲੱਗਦਾ ਇਦਾਂ ਦਾ ਸੂਟ, ਬਹੁਤ ਸੋਹਣਾ ਲੱਗਦਾ। ਤੇ ਪ੍ਰਾਈਸ ਰਹੂਗੀ 650। ਅਗਲਾ ਦੇਖੋ, ਕਲਰ ਬੜੇ ਸੋਹਣੇ ਆ ਜੀ। ਇਹ ਸਲਵਾਰ ਹੈ ਬਲੈਕ, ਇਹ ਵਾਲਾ ਸ਼ਰਟ ਹੈ, ਠੀਕ ਹੈ। ਕੰਟਰਾਸਟ ਦੇਖੋ, ਬਹਿ ਜਾ ਬਹਿ ਜਾ ਕਰਦਾ।
ਪਰ ਸੂਟ ਇਹ ਸਿੰਗਲ ਸਿੰਗਲ ਨੇ ਜੀ ਸਾਰੇ, ਡਾਟਸ ਵਾਲੇ ਸੂਟ ਸਾਡੇ ਕੋਲ ਸਿੰਗਲ ਸਿੰਗਲ ਨੇ। ਲਓ ਜੀ, ਇਹ ਤੁਹਾਨੂੰ ਪੂਰਾ ਸੂਟ ਮਿਲੂਗਾ, ਪਰ 2.5 2.5 ਮੀਟਰ ਦੇ ਵਿੱਚ ਮਿਲੂਗਾ। ਠੀਕ ਹੈ ਜੀ, ਦੋਨੇ ਪੀਸ ਹੋਣਗੇ 2.5 2.5 ਮੀਟਰ ਦੇ, ਪੂਰਾ ਸੂਟ ਮਿਲੂਗਾ ਇਹ 5 ਮੀਟਰ ਦਾ। ਬੜਾ ਸੋਹਣਾ ਕਲਰ ਹੈ। ਕਿਹੜਾ ਕਲਰ ਹੈ ਇਹ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ। ਬੜਾ ਹੀ ਸੋਹਣਾ ਜਿਹਾ ਕਲਰ ਹੈਗਾ, 100% ਕਾਟਨ ਮਿਲੂਗੀ।
ਸਹੀ ਆਈ ਜਾਂਦਾ।
ਸਹੀ ਆ ਰਿਹਾ ਕਲਰ ਤੇ ਬੜਾ ਪਿਆਰੇ ਜਿਹੇ ਡਾਟਸ ਨੇ ਵਿੱਚ, 650 ਚ। ਉਦਾਂ ਹੀ ਇਹ ਹੈ, ਇਹ ਵੀ ਦੋ ਪੀਸ ਨੇ 2.5 2.5 ਦੇ। ਠੀਕ ਹੈ, 650 ਦੇ ਵਿੱਚ ਪੂਰਾ ਸੂਟ ਬਣ ਜੂਗਾ। ਅਗਲਾ ਦੇਖੋ, ਰੈੱਡ, ਇਹ ਵੀ 2.5 2.5 ਦੇ ਪੀਸ ਹੈ। ਠੀਕ ਹੈ ਜੀ, ਤੇ 650 ਦੇ ਵਿੱਚ ਇਹ ਪੂਰਾ ਸੂਟ ਮਿਲੂਗਾ। ਅਗਲਾ ਵੀ ਇਸੇ ਤਰ੍ਹਾਂ ਹੀ ਹੈ। ਲਓ, 2.5 ਮੀਟਰ ਐਂਡ 2.5 ਮੀਟਰ, ਥੋੜਾ ਗ੍ਰੀਨ ਜਿਹਾ ਹੈ, ਮਹਿੰਦੀ ਗ੍ਰੀਨ ਜਿਹਾ, ਪੈਰਟ ਨਹੀਂ ਹੈਗਾ, ਤੇ ਵਿੱਚ ਇਹਦੇ ਨਾ ਡਾਟਸ ਬੜੇ ਸੋਹਣੇ ਆ।
ਹਾਂ।
ਬੜਾ ਪਿਆਰਾ ਸੂਟ ਹੈ। ਠੀਕ ਹੈ ਜੀ, 650। ਤੇ ਆਹ ਵਾਲਾ ਸਾਡੇ ਕੋਲ ਇਕੱਲਾ ਹੀ ਪੀਸ ਹੈ।
ਹਾਂ।
ਲਓ।
ਉਹ ਮੈਂ ਆਖਿਆ ਚਾ ਵੀ ਇਕੱਲਾ ਵੀ ਲੈ ਲੈਂਦਾ ਅਗਲਾ।
ਕੱਲਾ ਸ਼ਰਟ ਪੀਸ ਹੈ ਜੀ ਇਹ, 325 ਦੇ ਵਿੱਚ ਮਿਲ ਜੂਗਾ ਤੁਹਾਨੂੰ ਕੱਲਾ ਸ਼ਰਟ ਪੀਸ। ਠੀਕ ਹੈ, ਤੇ ਇੱਕ ਸੂਟ ਹੋਰ ਦਿਖਾ ਦਾਂ। ਲਓ ਜੀ, ਆਹ ਦੇਖੋ, ਇਹ ਸੂਟ ਹੈ ਜਿਹੜਾ ਤੁਹਾਨੂੰ ਸੂਟ ਮਿਲੂਗਾ, ਇਹ ਵੱਡੇ ਪਨੇ ਦਾ ਹੈ। ਦੇਖਾਂ ਕਿੰਨਾ ਇਹ।
ਦੋ ਨਾ ਹੋਣ। ਇੱਕ ਇੱਕ ਹੀ ਹੈ।
ਲਓ ਜੀ, ਬੜਾ ਹੀ ਪਿਆਰਾ ਸੂਟ ਹੈ ਇਹ ਤੇ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਹੈ।
ਕੱਪੜਾ ਹੈ ਵੀ ਬਹੁਤ।
ਵੱਡੇ ਪਨੇ ਦਾ ਸੂਟ ਹੈ, 4 ਮੀਟਰ ਦੇ ਵਿੱਚ ਸੂਟ ਮਿਲੂਗਾ ਤੁਹਾਨੂੰ ਇਹ, 650 ਦੇ ਵਿੱਚ ਮਿਲ ਜੂਗਾ। ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ।
ਰੰਗ ਸਹੀ ਆ।
ਹਾਂ, ਕਲਰ ਬਿਲਕੁਲ ਸਹੀ ਆ ਰਿਹਾ। ਲਓ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।